ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਪਹਿਲਾਂ ਤਾਂ ਇੱਕ ਬਹੁਤ ਵਧੀਆ ਗੱਲ ਹੈ ਕਿ ਜੋ ਪੰਜਾਬ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਜਿਹੜਾ ਮੀਂਹ ਆ ਉਹ ਪੈ ਚੁੱਕਿਆ। ਸਾਡੇ ਏਰੀਏ ਦੇ ਵਿੱਚ ਤਕਰੀਬਨ ਸਵੇਰੇ ਅੱਠ ਕੁ ਵਜੇ ਤੋਂ ਸਾਢੇ ਸੱਤ ਵਜੇ ਤੋਂ ਲੈ ਕੇ ਪੂਰੇ ਦੋ ਘੰਟਿਆਂ ਤੋਂ ਉੱਪਰ ਜਿਹੜੀ ਬਾਰਿਸ਼ ਆ, ਪੂਰੀ ਦੱਬ ਕੇ ਬਾਰਿਸ਼ ਹੋਈ ਆ। ਬਹੁਤ ਜ਼ਿਆਦਾ ਹਰ ਇੱਕ ਖੇਤ ਦੇ ਵਿੱਚ ਪਾਣੀ ਜਿਹੜਾ ਉਹ ਗਿੱਠ ਗਿੱਠ ਪਾਣੀ ਭਰ ਕੇ ਰੱਖਤਾ। ਜਿੰਨਾ ਵੀ ਸਿਆਲਾਂ ਦਾ ਜਾਂ ਕਿਸੇ ਵੀ ਕੋਈ ਮੌਸਮ ਦਾ ਵਾਧਾ ਘਾਟਾ ਸੀ, ਸਾਰਾ ਕੱਢਤਾ ਅੱਜ ਰੱਬ ਨੇ। ਅਤੇ ਚਲੋ ਬਹੁਤ ਵਧੀਆ ਗੱਲ ਹੈ, ਜਿਹੜਾ ਝੋਨਾ ਲੱਗਿਆ ਸੀ ਉਹ ਵੀ ਚੱਲ ਪਊ ਅਤੇ ਝੋਨਾ ਲੱਗਣ ਦੇ ਵਿੱਚ ਵੀ ਨਹੀਂ ਕੋਈ ਸਮੱਸਿਆ ਆਉਣੀ। ਮੱਕੀਆਂ ਮੁੱਕੀਆਂ ਵਾਲੇ ਵੀਰਾਂ ਵਾਸਤੇ ਥੋੜ੍ਹਾ ਜਿਹਾ ਔਖਾ ਕੰਮ ਆ, ਕਿਉਂਕਿ ਵਾਢੀ ਵੀ ਰੁਕ ਜੂ ਅਤੇ ਜਿਹੜੀਆਂ ਅਚਾਰ ਵਾਲੀਆਂ ਮੱਕੀਆਂ ਨੇਗੀਆਂ ਉਹਨਾਂ ਦਾ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ, ਜਿਹੜੀਆਂ ਹੁਣ ਦੋ ਚਾਰ ਦਿਨ ਦੇ ਵਿੱਚ, ਪੰਜ ਦਿਨ ਦੇ ਵਿੱਚ ਅਚਾਰ ਪਾਉਣ ਵਾਲਾ ਸੀ। ਅਤੇ ਕਿਸਾਨ ਵੀਰੋ, ਅੱਜ ਆਪਾਂ ਇੱਕ ਗੱਲਬਾਤ ਜ਼ਰੂਰੀ ਕਰਨੀ, ਕਿਉਂਕਿ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਜਿੰਕ ਬਾਰੇ, ਉਹਦੇ ਬਾਰੇ ਅੱਜ ਮੈਂ ਇੱਕ ਵੀਡੀਓ ਹੋਰ ਪਾ ਰਿਹਾ ਗਾ, ਕਿਉਂਕਿ ਕਿਸਾਨ ਵੀਰ ਕੀ ਕਰ ਰਹੇ, ਮੰਨ ਕੇ ਵਾਰ-ਵਾਰ ਸਵਾਲ ਪੁੱਛ ਰਹੇ ਨੇਗੇ ਵੀ ਸੁਪਰ ਦੇ ਨਾਲ ਰਲਾ ਕੇ ਜਿੰਕ ਪਾ ਦਈਏ ਜਾਂ ਪੋਟਾਸ਼ ਦੇ ਨਾਲ ਰਲਾ ਕੇ ਜਿੰਕ ਪਾ ਦਈਏ ਜਾਂ ਕਿਵੇਂ ਪਾਈਏ, ਕਿਹੜਾ ਪਾਈਏ। ਵੀਰੇ, ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਵੀ ਫਾਸਫੋਰਸ ਅਤੇ zinc sulphate ਦਾ ਕੋਈ ਵੀ ਮੇਲ ਨਹੀਂ। ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ ਵੀ ਜੇ ਤੁਸੀਂ ਝੋਨੇ ਦੇ ਥੱਲੇ ਡੀ ਏ ਪੀ ਜਾਂ ਸਿੰਗਲ ਸੁਪਰ ਫਾਸਫੇਟ ਪਾਇਆ ਤਾਂ ਉਸ ਤੋਂ ਲੈ ਕੇ ਤਕਰੀਬਨ ਤਕਰੀਬਨ ਬਾਰਾਂ ਤੋਂ ਪੰਦਰਾਂ ਦਿਨ ਬਾਅਦ ਜਿੰਕ ਪਾਓ ਤੁਸੀਂ, ਨਹੀਂ ਖਾਦਾਂ ਫਿਕਸ ਹੋ ਜਾਣਗੀਆਂ, ਕੋਈ ਵੀ ਖਾਦ ਦਾ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ। ਸਭ ਤੋਂ ਪਹਿਲੀ ਗੱਲ ਆਹ ਨੋਟ ਕਰ ਲਓ। ਦੂਜੀ ਗੱਲ ਵੀਰੇ, ਜੇ ਤੁਸੀਂ ਜਿੰਕ ਕਦੇ ਨਹੀਂ ਪਾਈ ਖੇਤ 'ਚ, ਤੁਸੀਂ ਪਹਿਲੀ ਵਾਰ ਪਾ ਰਹੇ ਹੋ, ਤੁਸੀਂ ਪੋਟਾਸ ਜਾਂ ਹੋਰ ਕਿਸੇ ਖਾਦ ਨਾਲ ਮਿਕਸ ਕਰਕੇ ਪਾਤੀ, ਉਹਦਾ ਵੀਰੇ ਤੁਹਾਨੂੰ ਰਿਜ਼ਲਟ ਕਿਵੇਂ ਪਤਾ ਲੱਗੂਗਾ ਵੀ ਕਿਹੜੀ ਖਾਦ ਨੇ ਰਿਜ਼ਲਟ ਦਿੱਤਾ? ਇੱਕ ਚੀਜ਼ ਤਾਂ ਤੁਸੀਂ ਨੋਟ ਕਰੋ, ਤੁਸੀਂ ਉਹਦਾ ਰਿਜ਼ਲਟ ਕਿਵੇਂ ਪਹਿਚਾਣੋਗੇ ਵੀ ਰਿਜ਼ਲਟ ਕਿਹੜੀ ਕਿਹੜੀ ਚੀਜ਼ ਨੇ ਆਪਾਂ ਨੂੰ ਰਿਜ਼ਲਟ ਦਿੱਤਾ? ਤਾਂ ਕਰਕੇ ਕਿਸਾਨ ਵੀਰੋ, ਖਾਦ ਕੱਲੀ ਪਾ ਕੇ ਦੇਖੋ ਜੇ ਕੋਈ ਵੀ ਪਾਉਣੀ ਆ। ਅਤੇ ਅੱਗੇ ਕਿਸਾਨ ਵੀਰ ਜਿਹੜੀ ਪੁੱਛਦੇ ਨੇ ਕਿ ਵੀ ਤੇਤੀ ਪਰਸੈਂਟ ਜਿੰਕ ਜ਼ਿਆਦਾ ਫਾਇਦੇਮੰਦ ਰਹਿੰਦਾ ਜਾਂ ਇੱਕੀ ਪਰਸੈਂਟ? ਕਿਸਾਨ ਵੀਰੋ, ਸਭ ਤੋਂ ਜ਼ਿਆਦਾ ਜਿਹੜੇ ਵਧੀਆ ਰਿਜ਼ਲਟ ਮਿਲਦੇ ਨੇ ਉਹ ਮਿਲਦੇ ਨੇ ਤੁਹਾਨੂੰ ਇੱਕੀ ਪਰਸੈਂਟ ਜਿੰਕ ਦੇ, ਪਰ ਉਹ ਤੁਸੀਂ ਯੂਰੀਆ ਨਾਲ ਨਹੀਂ ਪਾ ਸਕਦੇ। ਜੇ ਤੁਸੀਂ ਮਿਹਨਤ ਕਰ ਸਕਦੇ ਹੋ, ਇੱਕੀ ਪਰਸੈਂਟ ਜਿੰਕ, ਦਸ ਕਿਲੋ ਜਿੰਕ ਤੁਸੀਂ ਖੇਤ ਦੇ ਵਿੱਚ ਛਿੱਟਾ ਲਾ ਦਿਓ ਮਿੱਟੀ 'ਚ ਰਲਾ ਕੇ, ਉਹਦਾ ਰਿਜ਼ਲਟ ਤੁਹਾਨੂੰ ਸਭ ਤੋਂ ਹੀ ਬੰਬ ਮਿਲੂਗਾ।
ਤੇਤੀ ਪਰਸੈਂਟ ਰਿਜ਼ਲਟ ਜਿੰਕ ਦਾ ਵੀ ਰਿਜ਼ਲਟ ਬਹੁਤ ਸਿਰਾ ਗਾ, ਉਹ ਯੂਰੀਏ ਦੇ ਵਿੱਚ ਰਲ ਕੇ ਪੈ ਜਾਂਦੀ ਹੈਗੀ, ਪਰ ਇੱਕੀ ਪਰਸੈਂਟ ਜਿੰਕ ਦਾ ਰਿਜ਼ਲਟ ਸਭ ਤੋਂ ਜ਼ਿਆਦਾ ਵਧੀਆ ਮਿਲਦਾ। ਚਾਹੇ ਤੁਸੀਂ ਸਪਰੇਅ 'ਚ ਲੈ ਕੇ ਦੇਖ ਲਓ, ਚਾਹੇ ਤੁਸੀਂ ਨੀਚੇ ਪਾ ਕੇ ਲੈ ਕੇ ਦੇਖ ਲਓ, ਬਹੁਤ ਤਕੜਾ ਰਿਜ਼ਲਟ ਮਿਲਦਾ। ਅਤੇ ਰਹੀ ਗੱਲ ਕਿਸਾਨ ਵੀਰੋ, ਜਿਹੜੀ ਤੁਸੀਂ ਗੱਲ ਕਹਿੰਦੇ ਹੋਗੇ ਵੀ ਰਲਾ ਕੇ ਹਰੇਕ ਚੀਜ਼ ਦੇ ਨਾਲ ਹਰੇਕ ਚੀਜ਼ ਨਹੀਂ ਪਾਈ ਜਾਂਦੀ, ਫਾਸਫੋਰਸ ਵਾਲੇ ਖੇਤਾਂ ਦੇ ਵਿੱਚ ਖਾਸ ਕਰਕੇ ਧਿਆਨ ਰੱਖਿਓ ਵੀਰੋ, ਜਿੱਥੇ ਤੁਸੀਂ ਡੀ ਏ ਪੀ ਪਾਈ ਹੋਈ ਆ ਜਾਂ ਤੁਸੀਂ ਥੱਲੇ ਸਿੰਗਲ ਸੁਪਰ ਫਾਸਫੇਟ ਪਾਈ ਹੋਈ ਆ, ਉੱਥੇ ਤੁਸੀਂ ਬਾਰਾਂ ਤੋਂ ਲੈ ਕੇ ਪੰਦਰਾਂ ਦਿਨ ਝੋਨਾ ਲਾਉਣ ਤੋਂ ਬਾਅਦ ਜਿੰਕ ਨਾ ਪਾਓ, ਤੁਹਾਨੂੰ ਕਿਸੇ ਵੀ ਚੀਜ਼ ਦਾ ਰਿਜ਼ਲਟ ਨਹੀਂ ਮਿਲਣਾ, ਬਿਲਕੁਲ ਹੀ ਬੇਕਾਰ ਕੰਮ ਹੋ ਜਾਊਗਾ। ਤਾਂ ਕਰਕੇ ਕਹਿਣਾ ਕਿਸਾਨ ਵੀਰੋ ਵੀ ਹਮੇਸ਼ਾ ਝੋਨੇ ਦੇ ਵਿੱਚ ਮਿੱਟੀ ਪਰਖ ਆਧਾਰ 'ਤੇ ਤੁਸੀਂ ਫਾਸਫੋਰਸ ਖਾਦ ਪਾਓ, ਕਿਉਂਕਿ ਕਈ ਵਾਰ ਆਪਾਂ ਕਣਕ ਦੇ ਵਿੱਚ ਹੀ ਦੋ ਦੋ ਗੱਟੇ ਪਾ ਦਿੰਦੇ ਹਾਂ, ਫਿਰ ਝੋਨੇ 'ਚ ਡੀ ਏ ਪੀ ਪਾਉਣ ਦੀ ਤਾਂ ਲੋੜ ਹੀ ਨਹੀਂ। ਮੈਂ ਕਦੇ ਅੱਜ ਤੱਕ ਝੋਨੇ 'ਚ ਡੀ ਏ ਪੀ ਇਹ ਨਹੀਂ ਪਾਈ, ਨਾ ਕਦੇ ਸਿੰਗਲ ਸੁਪਰ ਫਾਸਫੇਟ ਪਾਇਆ। ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਤੁਹਾਨੂੰ ਇਹ ਗੱਲਾਂ ਦੱਸ ਦਿਆਂਗੇ ਸਾਰੀਆਂ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ, ਅਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਹਾਂ। ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਬਾਰਿਸ਼ ਕਿੰਨੀ ਕੁ ਹੋਈ ਹੈ। ਇਸੇ ਤਰ੍ਹਾਂ ਆਪਾਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।